ਦੇਖੋ, ਪਾਣੀਆਂ ਦਾ ਮੁੱਦਾ ਜਿਹੜਾ ਬਹੁਤ, ਮੈਂ ਸਮਝਦਾ ਕਿ ਇਹ ਜਲ ਯੁੱਧ ਆ। ਸੋ ਇਸ ਯੁੱਧ ਦੇ ਵਿੱਚ ਪੂਰਾ ਪੰਜਾਬ ਜਿਹੜਾ ਉਹ ਇਕਜੁੱਟ ਹੈ, ਇਕਮੁੱਠ ਹੈ। ਔਰ ਜਿਸ ਬੇਰਹਿਮੀ ਦੇ ਨਾਲ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ ਹੈ, ਔਰ ਪਹਿਲਾਂ ਮੈਂ ਸਮਝਦਾ ਕਿ ਪਤਾ ਹੀ ਨਹੀਂ ਹੁੰਦਾ ਸੀ ਕਿਸੇ ਨੂੰ। ਸੋ ਜੋ ਡਾਕਾ ਪੈ ਰਿਹਾ ਸੀ, ਉਸ ਡਾਕੇ ਦਾ ਜਿਸ ਤਰ੍ਹਾਂ ਹੀ ਪਤਾ ਲੱਗਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਹੀ ਨੰਗਲ ਡੈਮ ਤੇ ਪਹੁੰਚ ਗਏ। ਔਰ ਇੱਕ ਵੀ ਬੂੰਦ, ਪਹਿਲਾਂ ਤਾਂ ਅਸੀਂ 4000 ਕਿਊਸੈਕ ਉਹਨਾਂ ਨੂੰ ਦਿੰਦੇ ਸੀ, ਕਿਉਂਕਿ ਉਹਨਾਂ ਨੇ ਦੇਖੋ, ਜਦੋਂ ਉਹਨਾਂ ਦਾ ਜਿਹੜਾ ਸਟਾਕ ਹੈ, ਜਿਹੜਾ ਅਸੀਂ 2.98 ਜਿਹੜਾ MAF ਹੈ, ਜਿਹੜਾ ਉਹਨਾਂ ਦਾ ਸਟਾਕ ਆ, ਲਗਭਗ 3 MAF ਦੇ ਕਰੀਬ, ਮਿਲੀਅਨ ਏਕੜ ਫੁੱਟ ਦੇ ਕਰੀਬ ਉਹਨਾਂ ਦਾ ਹਿੱਸਾ ਬਣਦਾ। ਜਿਹੜਾ ਉਹਨਾਂ ਦਾ ਹਿੱਸਾ ਬਣਦਾ, ਉਹ 31 ਮਾਰਚ ਨੂੰ ਪੂਰਾ ਹੋ ਗਿਆ। ਤੇ ਜਦੋਂ 31 ਮਾਰਚ ਨੂੰ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਕਹਿੰਦੇ ਸਾਨੂੰ ਚਲੋ, ਹੋਰ ਤਾਂ ਨਹੀਂ, ਸਾਨੂੰ ਪੀਣ ਵਾਲਾ ਪਾਣੀ ਦੇ ਦਿਓ। ਪੀਣ ਵਾਲਾ ਪਾਣੀ ਜਿਹੜੀ ਆ, ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਗੱਲ ਹੋਈ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਪੀਣ ਦਾ ਅਸੀਂ ਤੇ ਪੀਣ ਵਾਲੇ ਪਾਣੀ ਨੂੰ ਮਨ੍ਹਾ ਨਹੀਂ ਕਰਦੇ। ਸੋ ਉਸ ਤੋਂ ਬਾਅਦ ਵੀ ਫਿਰ ਕਹਿੰਦੇ ਨਹੀਂ ਜੀ, ਸਾਨੂੰ ਤਾਂ 8500 ਕਿਊਸਕ ਪਾਣੀ ਚਾਹੀਦਾ। ਜਦੋਂ 8500 ਕਿਊਸਕ ਦੀ ਗੱਲ ਹੋਈ ਤੇ ਫਿਰ ਉਹ ਕਹਿੰਦੇ ਜੀ ਸਾਡੇ ਕੋਲ ਤਾਂ, ਅਸੀਂ ਤਾਂ ਆਪ ਝੋਨਾ ਲਾਣਾ, ਸਾਡੇ ਤਾਂ ਆਪ ਕਿਸਾਨੀ ਪਰੇਸ਼ਾਨ ਹੋਣੇ, ਅਸੀਂ ਇਹ ਨਹੀਂ ਦੇ ਸਕਦੇ। ਸੋ ਔਰ ਉਹ ਵੀ ਉਹਨਾਂ ਨੇ ਜ਼ਬਰਦਸਤੀ BBMB ਦੇ ਵਿੱਚ ਫੈਸਲੇ ਕਰਕੇ ਧੱਕੇ ਨਾਲ ਜਿਹੜੇ ਸਾਡੇ ਕਰਮਚਾਰੀ ਪੰਜਾਬ ਦੇ, ਉਹਨਾਂ ਨੂੰ ਬਦਲ ਕੇ ਇੱਕ ਜਿਹੜਾ ਨਾਦਰਸ਼ਾਹੀ ਫਰਮਾਨ ਉੱਥੋਂ ਜਾਰੀ ਕੀਤਾ ਪਾਣੀ ਛੱਡਣ ਦਾ, ਔਰ ਉਸ ਦੇ ਖਿਲਾਫ ਜਿਹੜੀ ਆ ਪੰਜਾਬ ਸਰਕਾਰ ਜਿਹੜੀ ਬਿਲਕੁਲ ਉੱਥੇ ਪਹੁੰਚੀ, ਸਾਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚੇ, ਸਾਰੀ ਪੁਲਿਸ ਤਿੰਨ ਜ਼ਿਲ੍ਹਿਆਂ ਦੀ ਉੱਥੇ ਪਹੁੰਚੀ ਔਰ ਉੱਥੇ ਬਿਲਕੁਲ ਖੜ੍ਹ ਗਏ। ਔਰ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਆ, ਜਿੱਥੋਂ ਵੀ ਪਾਣੀ ਛੱਡਦੇ, ਵਾਟਰ ਰੈਗੂਲੇਸ਼ਨ ਜਿੱਥੇ ਵੀ ਹੁੰਦੀ ਹੈ, ਪਾਣੀ ਨੂੰ ਰੈਗੂਲੇਟ ਕਰਦੇ ਆ, ਉੱਥੋਂ ਪਾਣੀ ਇੱਕ ਬੂੰਦ ਵੀ ਛੱਡਣ ਨਹੀਂ ਦਿੱਤਾ। ਔਰ ਅਸੀਂ ਇੱਕ ਵੀ ਫਾਲਤੂ ਬੂੰਦ ਜਿਹੜੀ ਪਾਣੀ ਦੀ, ਉਹ ਨਹੀਂ ਜਾਣ ਦੇਵਾਂਗੇ। ਉਹ ਪੰਜਾਬ ਦੀ ਇੱਕ ਵੀ ਫਾਲਤੂ ਬੂੰਦ ਉਹਨਾਂ ਨੂੰ ਨਹੀਂ ਦੇਵਾਂਗੇ। ਔਰ ਪੰਜਾਬ ਦੀ ਕਿਸਾਨੀ ਨੂੰ ਜਿਹੜੀ ਆਪ ਖੁਦ ਜ਼ਰੂਰਤ ਹੈ, ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਪਾਣੀ ਜਿਹੜੀ ਉਹਦੀ ਰਾਖੀ ਹੈ, ਉਹ ਸਾਡਾ ਉਹਦੇ ਰੱਖਿਆ ਕਰਨਾ ਸਾਡਾ ਫਰਜ਼ ਹੈ ਔਰ ਪੰਜਾਬ ਸਰਕਾਰ ਕਰ ਰਹੀ ਹੈ।
ਬਿਲਕੁਲ।
ਹਾਂ, ਤੁਹਾਡੀ ਜਿਹੜਾ ਸਵਾਲ ਹੈ ਉਹ ਵਾਜਬ ਆ, ਪਰ ਜਦੋਂ ਪਾਣੀ ਦਾ ਮੰਨ ਲਓ 100 ਲੀਟਰ ਪਾਣੀ ਹੈ, 100 ਲੀਟਰ ਪਾਣੀ ਚੋਂ ਕਹਿ ਤਾ ਭਾਈ 60 ਲੀਟਰ ਤੈਨੂੰ ਦੇਣਾ, 25 ਲੀਟਰ ਤੈਨੂੰ ਦੇਣਾ, 15 ਲੀਟਰ ਤੈਨੂੰ ਦੇਣਾ। ਜਦੋਂ ਪਾਣੀ ਆਪਾਂ ਜਿਹੜਾ ਕੁਦਰਤ ਨੇ ਸਾਨੂੰ ਪਾਣੀ ਦਿੱਤਾ ਉਹਦੀ ਵੰਡ ਹੋ ਗਈ, ਤਾਂ ਫਿਰ ਜਿਹੜਾ 15 ਵਾਲਾ ਉਹ 60 ਤੇ ਅੱਖ ਰੱਖੀ ਬੈਠੇ, ਤਾਂ ਫਿਰ ਇਹ ਤਾਂ ਗਲਤ ਆ।
ਸਰ, ਬਿਲਕੁਲ, ਜਿੱਦਾਂ ਤੁਸੀਂ
ਫਿਰ ਉਹ ਸਾਡੇ ਵਾਲੇ ਪਾਣੀ ਤੇ ਅੱਖ ਰੱਖੀ ਬੈਠਣ, ਕਿਉਂਕਿ ਜੇ 60 ਸਾਡਾ ਹੈ, ਇਹਦਾ ਮਤਲਬ 60 ਦੀ ਸਾਨੂੰ ਜ਼ਰੂਰਤ ਆ, ਸਾਨੂੰ ਪੀਣ ਲਈ ਵੀ ਜ਼ਰੂਰਤ ਆ, ਸਾਡੇ ਖੇਤਾਂ ਨੂੰ ਵੀ ਜ਼ਰੂਰਤ ਆ। ਉਹ ਜਿਹੜੇ 15 ਵਾਲੇ ਆ, ਉਹ 60 ਵਾਲੇ ਤੇ ਅੱਖ ਰੱਖੀ ਬੈਠੇ ਆ।
ਬਿਲਕੁਲ ਸਰ।
ਇਸ ਕਰਕੇ ਸਾਡਾ
ਮਾਨ ਸਾਹਿਬ ਨੇ ਵੀ ਦੱਸਿਆ ਵੀ ਉਹਨਾਂ ਦੇ ਕੋਟੇ ਦੇ ਬਾਵਜੂਦ, ਪੂਰਾ ਹੋਣ ਦੇ ਬਾਵਜੂਦ ਵੀ ਮਾਨਵਤਾ ਦੇ ਅਧਾਰ ਤੇ ਉਹਨਾਂ ਨੇ ਜਿਹੜਾ ਪਾਣੀ ਉਹਨਾਂ ਨੂੰ ਪੀਣ ਲਈ ਫਾਲਤੂ ਤੇ ਉਸ ਤੋਂ ਬਾਅਦ ਮੈਂ ਇੱਕ ਸਵਾਲ ਸਰ ਕਰਨਾ ਚਾਹੁੰਦਾ, ਜਦੋਂ ਹੜ੍ਹ ਆਉਂਦੇ ਆ ਉਦੋਂ ਪੰਜਾਬ ਨੂੰ ਸੰਤਾਪ ਸਾਰਾ ਝੱਲਣਾ ਪੈਂਦਾ।
ਪੀਣ ਲਈ ਪਾਣੀ ਦੇਣ।
ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹੀ ਨਾ, ਜਦੋਂ ਤੁਹਾਨੂੰ ਸ਼ਾਇਦ ਤੁਸੀਂ ਸੁਣਿਆ ਹੋਣਾ ਕਿ ਸਾਡੇ ਮਾਨਯੋਗ ਜਿਹੜੇ ਸਾਡੇ ਸੈਕਟਰੀ ਸਾਹਿਬ ਕ੍ਰਿਸ਼ਨ ਕੁਮਾਰ ਜੀ, ਜਦੋਂ ਸਾਡੇ ਕੋਲ ਪਿੱਛੇ ਹੜ੍ਹ ਆਏ ਆ, ਅਸੀਂ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪੁੱਛਿਆ ਵੀ ਭਾਈ ਆਹ ਸਾਡੇ ਹੜ੍ਹ ਆਏ, ਉਹ ਪਾਣੀ ਫਾਲਤੂ ਲੈਣਾ? ਉਹ ਕਹਿੰਦੇ ਜੀ ਅਸੀਂ ਤਾਂ ਲੈਣਾ ਨਹੀਂ। ਕਹਿੰਦੇ ਵੀ ਲਿਖ ਕੇ ਦੇ ਦਿਓ। ਵੀ ਤੁਸੀਂ ਉਦੋਂ ਤਾਂ ਸਾਡੇ ਉਹ 'ਚ ਉਦੋਂ ਹਿੱਸੇਦਾਰ ਬਣਦੇ ਨਹੀਂ ਤੇ ਹੁਣ ਤੁਸੀਂ ਹਿੱਸੇਦਾਰ ਬਣਦੇ। ਸੋ ਇਸ ਦੇ ਸੰਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਆਲ ਪਾਰਟੀ ਮੀਟਿੰਗ ਵੀ ਕੀਤੀ ਗਈ ਹੈ ਤੇ ਆ ਸੋਮਵਾਰ ਨੂੰ ਜਿਹੜਾ ਇੱਕ ਦਿਨ ਦਾ ਸਪੈਸ਼ਲ ਜਿਹੜਾ ਅਜਲਾਸ ਵੀ ਵਿਧਾਨ ਸਭਾ ਸੱਦਿਆ ਗਿਆ ਔਰ ਰੈਜ਼ੋਲੂਸ਼ਨ ਪਾ ਕੇ ਵੀ ਭੇਜਾਂਗੇ ਕੇਂਦਰ ਸਰਕਾਰ ਨੂੰ ਵੀ ਜਿਹੜਾ ਪੰਜਾਬ ਦੇ ਨਾਲ ਜਾਂ ਕਿਸੇ ਵੀ ਸੂਬੇ ਦੇ ਨਾਲ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਨਾਲ ਹੀ, ਕਿਸੇ ਵੀ ਸੂਬੇ ਦੇ ਨਾਲ ਧੱਕਾ ਨਾ ਕੀਤਾ ਜਾਵੇ, ਜੋ ਵੀ ਬਣਦਾ ਹੱਕ ਉਹਨੂੰ ਦਿੱਤਾ ਜਾਵੇ। ਔਰ ਅਸੀਂ ਫਿਰ ਵੀ ਪਾਣੀ ਦੇਣ ਤੋਂ ਅਸੀਂ ਮਨ੍ਹਾ ਨਹੀਂ ਕੀਤਾ ਉਹਨਾਂ ਨੂੰ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਨੂੰ ਜੇ ਪਾਣੀ ਜਿਹੜਾ ਤੁਸੀਂ ਜੇ ਲੈਣਾ ਚਾਹੁੰਦੇ ਆ, ਉਹ ਸਾਨੂੰ ਪੂਰੇ ਸਾਡੇ ਪੌਂਗ ਡੈਮ ਜਾਂ ਰਣਜੀਤ ਸਾਗਰ ਡੈਮ ਚੋਂ ਪਾ ਦਿਓ। ਤੁਸੀਂ ਜਿਹੜਾ ਪਾਕਿਸਤਾਨ ਨੂੰ ਰੋਕਿਆ ਹੀ ਆ, ਉਹ ਪਾਣੀ ਸਾਨੂੰ ਉੱਧਰੋਂ ਪਾ ਦਿਓ ਤੇ ਅਸੀਂ ਤੁਹਾਨੂੰ ਉੱਧਰੋਂ ਚੱਕ ਕੇ ਇੱਧਰ ਦੇ ਦਿੰਦੇ ਹਾਂ। ਸੋ ਉਹਦੇ ਲਈ ਉਹ ਮੰਨਣ ਨੂੰ ਤਿਆਰ।
ਸਰ, ਦਿੱਲੀ ਵੀ ਕੇਂਦਰ ਸਰਕਾਰ ਦਾ ਮਸਲਾ ਹੈ।
ਬਿਲਕੁਲ ਚੱਕਾਂਗੇ ਉੱਥੇ, ਪੂਰਾ ਦਬੀੜਾ ਵੱਟਾਂਗੇ, ਪੂਰੀ ਧੂੜ ਚੱਕਾਂਗੇ ਪੂਰੀ ਉੱਥੇ।
ਚਲੋ, ਤੁਹਾਡੀ ਤਿਆਰੀ
ਘੇਰਾਂਗੇ ਉਹਨਾਂ ਨੂੰ, ਪਾਰਲੀਮੈਂਟ ਘੇਰਾਂਗੇ ਬਿਲਕੁਲ। ਚਾਹੇ ਅਸੀਂ ਤਿੰਨ ਜਣੇ ਆ, ਚਾਹੇ 13 ਜਣੇ ਆ, ਪੂਰਾ ਘਿਰਾਓ ਕਰਾਂਗੇ।
ਚੱਬੇਵਾਲ ਏਰੀਏ ਦੇ ਵਿੱਚ ਮਾਈਨਿੰਗ ਔਰ ਜਿਹੜਾ ਹੈਗਾ ਵਾ ਜੰਗਲਾਤ ਦਾ ਜਿਹੜਾ ਡਿਪਾਰਟਮੈਂਟ ਹੈਗਾ ਵਾ, ਉਹ ਫੇਲ ਹੋ ਚੁੱਕਾ ਹੈਗਾ ਔਰ ਬਹੁਤ ਜ਼ਿਆਦਾ ਮਾਈਨਿੰਗ ਵੀ ਹੋ ਰਹੀ ਹੈ, ਦਰਖਤ ਵੱਢੇ ਜਾ ਰਹੇ।
ਦੇਖੋ, ਜਿੱਥੇ ਤੱਕ ਮਾਈਨਿੰਗ ਦੀ ਗੱਲ ਆ ਜਾਂ ਦਰਖਤ ਵੱਢਿਆਂ ਦੀ ਗੱਲ ਆ, ਇਹ ਸਾਡੀ ਨੌਲੇਜ 'ਚ ਤਾਂ ਜਦੋਂ ਮੀਡੀਆ 'ਚ ਆਇਆ ਉਦੋਂ ਹੀ ਆਇਆ ਤੇ ਉਹਦੇ ਲਈ ਜਿਹੜੇ ਅਫਸਰਾਂ ਨੂੰ ਅਸੀਂ ਜਿਹੜੀਆਂ ਹਦਾਇਤਾਂ ਦੇ ਦਿੱਤੀਆਂ। ਪਰ ਇੱਕ ਗੱਲ ਪੱਕੀ ਆ, ਮੈਂ ਮੀਡੀਆ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵੀ ਭਾਈ, ਜਦੋਂ ਵੀ ਮਾਈਨਿੰਗ ਹੁੰਦੀ ਹੈ, ਜਦੋਂ ਵੀ ਕੋਈ ਗਲਤ ਕੰਮ ਹੁੰਦਾ, ਉਹ 'ਤੇ ਹਮੇਸ਼ਾ ਉੱਥੋਂ ਦੇ ਜਿਹੜੇ ਕੰਸਰਨਡ ਲੀਡਰ ਆ, ਉਹਦੀ ਰਾਏ ਜ਼ਰੂਰ ਲਓ। ਆਪਾਂ ਰਾਏ ਲੈਂਦੇ ਨਹੀਂ, ਆਪਾਂ ਆਪਣਾ ਉਹ ਛਾਪ ਦਿੰਦੇ। ਇੱਕ ਇੱਕ ਪਾਸੇ ਦਾ ਵਰਸ਼ਨ ਨਹੀਂ ਛਾਪਣਾ ਚਾਹੀਦਾ। ਆਪਣੇ ਲੀਡਰ ਦੀ ਵੀ ਰਾਏ ਲਓ, ਉੱਥੋਂ ਦੇ ਲੋਕਾਂ ਦੀ ਰਾਏ ਲਓ। ਬਾਕੀ ਇੱਕ ਗੱਲ ਤੁਹਾਡੇ ਮੀਡੀਆ ਦੇ ਵਿੱਚ ਤੁਹਾਡੇ ਲਈ ਮੈਂ ਤਾਂ ਹਿੱਕ ਠੋਕ ਕੇ ਕਹਿ ਸਕਦਾ ਕਿ ਨਾ ਅਸੀਂ ਮਾਈਨਿੰਗ ਕਰਦੇ ਹਾਂ, ਨਾ ਕਰਨ ਦਿੰਦੇ ਹਾਂ, ਨਾ ਕੋਈ ਦਰਖਤ ਜਿਹੜੇ ਗੈਰ ਕਾਨੂੰਨੀ ਕਦੀ ਠੇਕਾ ਲਿਆ, ਨਾ ਉਹਨਾਂ ਨੂੰ ਵੱਢਣ ਦਿੰਦੇ, ਨਾ ਅਸੀਂ ਇਜਾਜ਼ਤ ਦਿੰਦੇ ਹਾਂ। ਪਰ ਜਦੋਂ ਵੀ ਸਾਨੂੰ ਪਿੰਡ ਦਾ ਕੋਈ ਦੱਸੇਗਾ, ਹੈਰਾਨੀ ਦੀ ਗੱਲ ਇਹ ਹੈ ਵੀ ਪਿੰਡ 'ਚੋਂ ਅੱਜ ਤੱਕ ਕਿਸੇ ਸਰਪੰਚ ਨੇ ਨਹੀਂ, ਕਿਸੇ ਪੈਂਚ ਨੇ ਨਹੀਂ, ਕਿਸੇ ਵਾਸੀ ਨੇ ਨਹੀਂ ਸਾਨੂੰ ਅੱਜ ਤੱਕ ਇਹ ਨਹੀਂ ਦੱਸਿਆ ਵੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਤੇ ਜੇ ਮੀਡੀਆ ਨੂੰ ਪਤਾ ਲੱਗਾ ਹੈ, ਤੇ ਉਹ 'ਤੇ ਕਾਰਵਾਈ ਅਸੀਂ ਕਰਾਂਗੇ, ਕਿਉਂ ਨਹੀਂ ਕਰਾਂਗੇ?
ਤੁਹਾਡੀ
ਦਾ ਫਰਜ਼ ਹੈ ਕੰਮ ਕਰਨਾ, ਲੋਕਾਂ ਦੀਆਂ ਜ਼ਰੂਰਤਾਂ ਨੂੰ ਦੇਖ ਕੇ ਉੱਥੇ ਕਾਲਜ ਨੂੰ ਖੋਲ੍ਹਣਾ, ਪਰ ਅਸੀਂ ਉਹਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਿਲਕੁਲ ਕਰਾਂਗੇ। ਲੋਕਾਂ ਦੀ ਮੰਗ ਸੀ, ਅਸੀਂ ਖੋਲ੍ਹਿਆ ਤੇ ਲੋਕਾਂ ਦੀ ਮੰਗ ਹੁਣ ਚਲਾਉਣਾ ਲੋਕਾਂ ਨੇ। ਲੋਕਾਂ ਨੂੰ ਅਸੀਂ ਗਾਈਡ ਵੀ ਕਰ ਰਹੇ ਹਾਂ, ਕਿਉਂਕਿ ਬੱਚੇ ਪਹਿਲਾਂ ਬਾਹਰ ਜਾ ਰਹੇ ਸੀ। ਤੁਸੀਂ ਦੇਖਿਆ ਵੀ ਜਦੋਂ ਤੋਂ ਅਮਰੀਕਾ ਨੇ ਭੇਜੇ ਬੱਚੇ ਸਾਡੇ ਵਾਪਸ ਤੇ ਜਦੋਂ ਤੋਂ ਕੈਨੇਡਾ ਵਾਲਿਆਂ ਨੇ ਮਨ੍ਹਾ ਕਰਤਾ, ਉਦੋਂ ਤੋਂ ਕਾਲਜਾਂ ਦੇ ਵਿੱਚ ਸਟਰੈਂਥ ਵਧਣੀ ਸ਼ੁਰੂ ਹੋ ਗਈ ਹੈ ਤੇ ਮੈਨੂੰ ਲੱਗਦਾ ਕਾਲਜ ਚੱਲ ਪਏਗਾ। ਉਹ 'ਚ ਤਾਂ ਸਾਡਾ ਕੰਮ ਆ ਬਣਾਉਣਾ, ਚਲਾਉਣਾ ਸੰਗਤ ਨੇ।
ਚਲਾਣਾ ਬੱਚਿਆਂ ਨੇ ਹੈ, ਚਲਾਣਾ ਲੋਕਾਂ ਨੇ ਹੈ। ਸੋ ਅਸੀਂ ਬਣਾਤਾ। ਸਾਡੇ ਵੱਲੋਂ ਜੇ ਕੋਈ ਗੁਸਤਾਖੀ ਹੋਈ ਹੈ ਤੇ ਅਸੀਂ ਲੋਕਾਂ ਤੋਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦੇ ਜੇ ਤੁਹਾਨੂੰ।
ਸਰ, ਸਟਾਫ ਹੀ ਹੈ ਨਹੀਂ ਹੈਗਾ ਉੱਥੇ, ਬੱਚੇ ਕੀ ਕਰਨਗੇ?
ਸਟਾਫ ਜੇ ਬੱਚੇ ਆ ਜਾਣਗੇ, ਸਟਾਫ ਵੀ ਹੈਗਾ, ਸਟਾਫ ਦੀ ਘਾਟ ਹੀ ਕੋਈ ਨਹੀਂ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੋ ਰਿਹਾ।
ਜੀ।
ਜਿਹੜੀ ਆਦਮਪੁਰ ਤੋਂ ਦੁਆਬਾ ਨਹਿਰ ਜਾ ਰਹੀ ਆ ਗੜ੍ਹਸ਼ੰਕਰ ਨੂੰ, ਸਰ, ਉਸ ਜਗ੍ਹਾ ਦੇ ਉੱਤੇ, ਉਸ ਨਹਿਰ ਦੇ ਉੱਤੇ ਬਹੁਤ ਜਗ੍ਹਾ 'ਤੇ ਰੇਲਿੰਗ ਰਹਿੰਦੀ ਆ ਲਾਉਣ ਲਈ।
ਉਹ ਇਸ਼ੂ ਉਹ ਇਸ਼ੂ ਵਿਧਾਨ ਸਭਾ 'ਚ ਟੇਕ ਅਪ ਕੀਤਾ ਜਾ ਚੁੱਕਾ, ਕਾਫੀ ਹੱਦ ਤੱਕ ਲੱਗ ਚੁੱਕੀ ਹੈ ਰੇਲਿੰਗ ਤੇ ਅੱਧੇ ਦੀ ਪ੍ਰਪੋਜ਼ਲ ਜਿਹੜੀ ਉਹਦੀ ਸੈਂਕਸ਼ਨ ਨਹੀਂ ਸਾਨੂੰ ਆਈ, ਤੇ ਜਦੋਂ ਸੈਂਕਸ਼ਨ ਆ ਗਈ ਤੁਹਾਨੂੰ ਉਹਦੇ ਬਾਰੇ ਵੀ ਆਪਾਂ ਜਿਹੜੀ ਜਾਣਕਾਰੀ।
ਜਦੋਂ ਉਸ ਦੇ ਬਾਰੇ ਸਰ ਅਸੀਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਆ। ਜੀ ਸਰ। ਜੀ ਸਰ। ਠੀਕ ਹੈ ਸਰ। Thank you sir.